ਨਾ ਆਪਾਂ ਬਲੈਂਕਟ ਦੇ ਤੌਰ ਤੇ ਵੀ ਇਸਤੇਮਾਲ ਕਰ ਸਕਦੇ ਹਾਂ।
कत्तक के बाद माघ आएगा। माघ का महीना आएगा।
ਮੱਘਰ।
मग्घर, फिर संक्रांत का।
ਆਏ ਹਾਏ ਨੀ, ਦੇਖ ਲੈ ਮੇਰੀ ਕੁੜੀ ਦੇ ਚੱਜ। ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੋ ਜੀ, ਹੋਰ ਸੁਣਾਓ ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ, ਪਰ ਦੀਵਾਲੀ ਦੀ ਥੋੜੀ ਜਿਹੀ ਬਹੁਤੀ ਮਠਿਆਈ ਖਾ ਕੇ ਥੋੜੀ ਜਿਹੀ ਖਾਂਸੀ ਹੋ ਗਈ ਹੈ। ਇੱਕਦਮ ਉੱਠਦੀ ਹੈ, ਜਦੋਂ ਪੈ ਜਾਂਦੇ ਆ ਉਦੋਂ ਜ਼ਿਆਦਾ ਉੱਠਦੀ ਹੈ, ਊਂ ਤੁਰਦੇ ਫਿਰਦੇ ਰਹੋ ਤਾਂ ਥੋੜੀ ਘੱਟ ਉੱਠਦੀ ਹੈ। ਤੇ ਕਹਿਣ 'ਚ ਗੱਲ ਆ ਗਈ, ਨਹੀਂ ਤਾਂ ਕੋਈ ਨਹੀਂ ਖਾਧੀ ਹੈਗੀ ਮਠਿਆਈ ਜੀ, ਤੁਹਾਨੂੰ ਪਤਾ ਹੀ ਨਹੀਂ ਮਠਿਆਈਆਂ ਨਹੀਂ ਖਾਈਆਂ ਜਾਂਦੀਆਂ ਹੈਗੀਆਂ। ਤੇ ਬਸ ਐਵੇਂ ਹੀ ਹੋਇਆ ਪਿਆ ਅੱਜ ਕੱਲ੍ਹ। ਤੇ ਬਾਕੀ ਹੋਰ ਸੁਣਾਓ, ਸਾਰੇ ਦੇ ਵਧੀਆ ਜੀ, ਸਭ ਠੀਕ ਠਾਕ, ਸਭ ਦੇ ਤਿਉਹਾਰ ਵਧੀਆ ਨਿਬੜ ਗਏ? ਚਲੋ ਵਧੀਆ ਹੋਇਆ ਜੀ, ਸਭ ਦੇ ਨਿਬੜ ਗਏ। ਉਮੀਦ ਕਰਦੇ ਤੁਸੀਂ ਸਾਰਿਆਂ ਦੇ ਵਧੀਆ ਨਿਬੜ ਗਏ ਹੋਣਗੇ ਤਿਉਹਾਰ। ਚਲੋ ਜੀ, ਹੁਣ ਸਾਰੇ ਤਿਉਹਾਰ ਨਿਬੜ ਗਏ, ਸਾਰੇ ਕੰਮ ਕਾਰ ਹੋ ਗਏ ਆ। ਵੈਸੇ ਤਾਂ ਹਜੇ ਕੱਤਕ ਦਾ ਮਹੀਨਾ ਚੱਲ ਰਿਹਾ ਹੈ, 5 ਤਰੀਕ ਨੂੰ ਕੱਤਕ ਦਾ ਮਹੀਨਾ ਸਮਾਪਤ ਹੋ ਜਾਏਗਾ। ਉਹ 5 ਤਰੀਕ ਤੱਕ ਆਪਣੇ ਕੋਲ ਕਾਫੀ ਸਾਰੇ ਤਿਉਹਾਰ ਹੈਗੇ ਨੇ। ਹਜੇ ਆਪਣੇ ਕੋਲ ਗੋਪਾਲ ਅਸ਼ਟਮੀ ਹੈ। ਗੋਪਾਲ ਅਸ਼ਟਮੀ ਦਾ ਮਤਲਬ ਹੈਗਾ ਜੀ, ਮੈਂ ਤੁਹਾਨੂੰ ਸ਼ਾਰਟਕਟ 'ਚ ਦੱਸ ਦਿੰਦੀ ਹਾਂ, ਜਿਸ ਦਿਨ ਕ੍ਰਿਸ਼ਨ ਭਗਵਾਨ ਜੀ ਬਚਪਨ ਦੇ ਵਿੱਚ ਪਹਿਲੀ ਵਾਰੀ ਗਊਆਂ ਚਰਾਉਣ ਨਿਕਲੇ ਤੇ ਤਾਂ ਯਸ਼ੋਦਾ ਮਾਤਾ ਤੀ, ਯਸ਼ੋਦਾ ਮਾਤਾ ਨੇ ਗਊ ਮਾਤਾ ਦੇ ਤਿਲਕ ਕਰਿਆ, ਆਰਤੀ ਕਰੀ, ਤਾਂ ਕ੍ਰਿਸ਼ਨ ਭਗਵਾਨ ਜੀ ਨੂੰ ਗਊਆਂ ਦੇ ਨਾਲ, ਮਤਲਬ ਕਿ ਖੇਤਾਂ ਦੇ ਵਿੱਚ, ਜੰਗਲਾਂ ਦੇ ਵਿੱਚ ਗਊ ਮਾਤਾ ਵਣ ਦੇ ਵਿੱਚ ਆਪਣਾ ਹਰਾ ਚਾਰਾ ਚਰਨ ਗਈਆਂ ਸੀ। ਉਹ ਉਸ ਦਿਨ ਪਹਿਲੀ ਵਾਰੀ ਕ੍ਰਿਸ਼ਨ ਭਗਵਾਨ ਜੀ ਗਏ ਸੀ, ਤਾਂ ਕਰਕੇ ਉਹ ਗੋਪਾਲ ਅਸ਼ਟਮੀ ਮਨਾਈ ਜਾਂਦੀ ਹੈ, ਠੀਕ ਹੈ ਨਾ। ਤੇ ਦੂਜੀ ਹੈਗੀ ਹੈ ਜੀ ਛਠ ਪੂਜਾ। ਉਹ ਛਠ ਪੂਜਾ ਆਪਾਂ ਤਾਂ ਚਲੋ ਨਹੀਂ ਕਰਦੇ ਹੈਗੇ ਵੀ, ਪਰ ਬਿਹਾਰ 'ਚ ਕਰਦੇ ਨੇ। ਇੱਕ ਤਿਉਹਾਰ ਉਹ ਰਹਿੰਦਾ ਹੈ, ਛਠ ਪੂਜਾ ਰਹਿ ਗਈ, ਤੇ ਫਿਰ ਆਪਾਂ ਵੀ ਬਿਹਾਰੀ ਬਣ ਜਾਂਗੇ ਜੇ ਆਪਾਂ। ਪਰ ਉਂਝ ਐਂ ਵੀ ਸੂਰਜ ਦੇਵਤਾ ਨੂੰ ਤਾਂ ਆਪਾਂ ਪੂਜਦੇ ਹਾਂ, ਪਰ ਜਿਸ ਤਰੀਕੇ ਨਾਲ ਉਹ ਪੂਜਦੇ ਨੇ ਨਾ ਬਿਹਾਰ ਦੇ ਲੋਕ, ਉਸ ਤਰੀਕੇ ਨਾਲ ਆਪਾਂ ਨਹੀਂ ਪੂਜਦੇ ਹੈਗੇ। ਉਹ ਤਾਂ ਬਹੁਤ ਕੁਝ ਕਰਦੇ ਨੇ। ਪਿਛਲੇ ਸਾਲ ਅਸੀਂ ਜਦੋਂ ਰੈਂਟ ਤੇ ਰਹਿੰਦੇ ਹੁੰਦੇ ਸੀ, ਮੈਂ ਨਾ ਦੇਖਿਆ ਤਾਂ ਉਹਨਾਂ ਨੇ ਨਾ ਗੱਭੇ ਅੱਗ ਮਚਾ ਕੇ, ਅਗਨੀ ਬਾਲ ਕੇ, ਪਤਾ ਨਹੀਂ ਸਵਾਸਤਿਕ ਬਣਾ ਕੇ, ਲੱਕੜਾਂ ਜਿਹੀਆਂ ਰੱਖ ਕੇ, ਐਂ ਛਲਾਂਗਾਂ ਜਿਹੀਆਂ ਮਾਰੀਆਂ ਤੇ ਏਦਾਂ ਏਦਾਂ ਟੱਪੇ ਜਿਹੇ ਮਾਰੇ, ਤੇ ਉਹ ਇੰਨਾ ਸੋਹਣੀਆਂ ਲੱਗ ਰਹੀਆਂ ਤੇ ਉਹਨਾਂ ਨੇ ਇੰਨੇ ਇੰਨੇ ਇੰਨਾ ਇੰਨਾ ਸੰਧੂਰ ਭਰਿਆ, ਟਿੱਕੇ ਲਾਏ, ਪੂਰੀਆਂ ਲਾਲ ਸਾੜੀਆਂ ਪਾਈਆਂ, ਤਿਆਰ ਹੋਏ, ਮਠਿਆਈਆਂ।
आप अपना सामान दिखा दो।
ਹਾਂ, ਦਿਖਾਨੀ ਆ, ਉਹ ਗੱਲ ਕਰਦੀ ਆ। ਤੇ ਬਾਕੀ ਦੇਵ ਉਠਣੀ ਇਕਾਦਸ਼ੀ ਰਹਿ ਗਈ, ਤੁਲਸੀ ਜੀ ਦਾ ਵਿਆਹ ਕਰਦੇ ਆ, ਉਹ ਰਹਿ ਗਿਆ। ਤੇ ਫਿਰ
गीता जयंती सबसे बड़ी, फिर महाराज जी का बर्थडे।
ਗੀਤਾ ਜਯੰਤੀ ਤਾਂ ਗਾਹਾਂ ਜਾ ਕੇ, ਉਹ ਕਾਰਤਿਕ ਚ ਨਹੀਂ ਆਉਂਦੀ ਬੇਟੇ, ਉਹ ਕਾਰਤਿਕ ਚ ਨਹੀਂ ਨਾ ਆਉਂਦੀ ਹੈਗੀ। ਤੇ ਸ਼੍ਰੀ ਗੁਰੂ ਨਾਨਕ ਦੇਵ ਜਯੰਤੀ ਹਰ ਗੁਰਦੁਆਰੇ ਦੇ ਵਿੱਚ ਸਾਰੇ ਕਿਤੇ ਬਹੁਤ ਸੋਹਣਾ ਪ੍ਰੋਗਰਾਮ ਹੋਏਗਾ, ਕੀਰਤਨ ਨਿਕਲਣਗੇ ਤੇ ਉਹ ਨਗਰ ਕੀਰਤਨ ਨਿਕਲਣਗੇ, ਇੱਥੇ ਦੀ ਨਿਕਲਦਾ ਹੁੰਦਾ ਹੈ, ਫਿਰ ਬਿਸਕਿਟ ਮਿਲਦੇ ਆ, ਮੱਠੀਆਂ ਮਿਲਦੀਆਂ, ਚਾਹ ਮਿਲਦੀ ਹੈ ਲੌਂਗ ਇਲਾਇਚੀਆਂ ਵਾਲੀ, ਏਡੀ ਟੇਸਟੀ। ਉਹ ਫਿਰ ਉਹ ਵੀ ਆਪਾਂ ਜ਼ਰੂਰ, ਮੈਂ ਸਾਰੇ ਧਰਮ ਨੂੰ ਬਿਲੋਂਗ ਕਰਦੀ ਹਾਂ, ਹਰ ਧਰਮ ਦਾ ਆਪਾਂ ਉਹ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਠੀਕ ਹੈ ਨਾ ਜੀ? ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਕੱਤਕ ਦੇ ਮਹੀਨੇ ਦੇ ਵਿੱਚ ਨਾ ਹਰਿਦੁਆਰ ਗਏ ਤੇ ਇਸ਼ਨਾਨ ਕਰਨ ਵਾਸਤੇ। ਤੁਸੀਂ ਕਿਸੇ ਵੀ ਗ੍ਰੰਥ ਦੇ ਵਿੱਚ ਪੜ੍ਹ ਲਓ, ਕਿਸੇ ਬਹੁਤ ਬੜੇ ਗ੍ਰੰਥੀ, ਜਿਹੜਾ ਬਹੁਤ ਤਪਸਵੀ ਗ੍ਰੰਥੀ ਭਾਈ ਹੋਊਗਾ ਨਾ, ਉਹਨੂੰ ਪਤਾ ਹੋਊਗਾ ਇਸ ਗੱਲ ਬਾਰੇ। ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉੱਥੇ ਜਿਹੜੇ ਜਲ ਦੇ ਰਹੇ ਤੇ ਨਾ ਸੂਰਜ ਦੇਵਤਾ ਨੂੰ, ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਖੇਤਾਂ ਨੂੰ ਕਰਤਾਰਪੁਰ ਨੂੰ ਅਰਘ ਦਿੱਤਾ ਸੀ। ਫਿਰ ਸਾਰੇ ਪੰਡਤ ਕਹਿੰਦੇ, ਸੂਰਜ ਦੇਵਤਾ ਤਾਂ ਇੱਧਰ ਹੈ, ਵੀ ਤੁਸੀਂ ਇੱਧਰ ਅਰਘ ਦੇ ਰਹੇ ਹੋ। ਫਿਰ ਉਹ ਕਹਿੰਦੇ ਵੀ ਜੇ ਤੁਹਾਡਾ ਜਲ ਸੂਰਜ ਦੇਵਤਾ ਤੱਕ ਪਹੁੰਚ ਸਕਦਾ ਹੈ, ਤਾਂ ਮੇਰਾ ਜਲ ਕਹਿੰਦਾ ਮੇਰੇ ਕਰਤਾਰਪੁਰ ਦੇ ਖੇਤਾਂ 'ਚ ਨਹੀਂ ਜਾਊਗਾ? ਤੇ ਨਾਲੇ ਹਾਸੀ ਕਢਵਾਤੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਨਾਲੇ ਆਪਣੇ ਖੇਤਾਂ ਨੂੰ ਜਲ ਦਿੱਤਾ। ਚਲੋ ਜੀ, ਇਹ ਰਹੀ ਇੱਕ ਛੋਟੀ ਜਿਹੀ ਕਹਾਣੀ। ਤੇ ਮੈਨੂੰ ਸ਼ੁਰੂ ਤੋਂ ਸ਼ੌਂਕ ਹੈ ਕੋਈ ਨਾ ਕੋਈ ਗ੍ਰੰਥ ਪੜ੍ਹਨੇ ਦਾ, ਕੁਛ ਨਾ ਕਰਨੇ ਦਾ, ਤਾਂ ਕਰਕੇ ਥੋੜਾ ਜਿਹਾ ਗਿਆਨ ਹੈ।
मेरे स्कूल में तो गुरपुरब मनाएंगे भी।
हैं?
मैम कहती छुट्टी नहीं है, मनाएंगे। मैम नहीं कहती, बच्चे कह रहे थे।
ਹਾਂ, ਅੱਛੀ ਬਾਤ ਹੈ। ਚਲੋ ਜੀ, ਅੱਜ ਆਪਾਂ ਪਿਟਾਰਾ ਲੈ ਕੇ ਆਏ ਹਾਂ ਚਾਦਰਾਂ ਦਾ। ਬਹੁਤ ਸੋਹਣੀਆਂ ਚਾਦਰਾਂ ਨੇ ਤੇ ਬਿਲਕੁਲ ਲਗੇ ਰੇਟ ਤੇ ਚਾਦਰਾਂ ਦਊਂਗੀ, ਪਰ ਮੈਨੂੰ ਰੇਟ ਕਿਸੇ ਚੀਜ਼ ਦਾ ਨਹੀਂ ਪਤਾ ਹੈਗਾ, ਕਿਉਂਕਿ ਇਹਦਾ ਬਿੱਲ ਨਹੀਂ ਮੈਨੂੰ ਮਿਲ ਰਿਹਾ ਹੈਗਾ ਚਾਦਰਾਂ ਦਾ। ਤੇ ਜਦੋਂ ਵੀ ਇਹਦਾ WhatsApp ਪਰ ਸਾਰੀਆਂ ਚਾਦਰਾਂ ਦਾ ਰੇਟ ਦੱਸੂੰਗੀ ਜੀ, ਜਿਨ੍ਹਾਂ ਜਿਨ੍ਹਾਂ ਨੇ ਲੈਣੀਆਂ ਮੈਨੂੰ ਸੰਪਰਕ ਕਰ ਲਿਓ। ਬਹੁਤ ਸੋਹਣੀਆਂ ਚਾਦਰਾਂ ਨੇ, ਇਹਦੇ ਵਿੱਚੋਂ ਨਾ ਮੈਂ 100 ਰੁਪਿਆ ਖਾਵਾਂ, ਨਾ ਮੈਂ 50 ਖਾਵਾਂ, ਠੀਕ ਹੈ ਨਾ ਜੀ? ਤੇ ਜਿਹੜੇ ਜਿਹੜੇ ਰੇਟ ਤੇ ਆਈਆਂ ਹੋਈਆਂ ਨੇ ਨਾ, ਉਹ ਉਹੀ ਰੇਟ ਤੇ ਇਹ ਚਾਦਰਾਂ ਮੈਂ ਸੇਲ ਕਰੂੰਗੀ। ਸਭ ਤੋਂ ਪਹਿਲਾਂ ਤਾਂ ਦਿਖਾਉਂਗੀ ਜੀ ਤੁਹਾਨੂੰ ਇਹ ਵਾਲੀ ਚਾਦਰ, ਬਹੁਤ ਸੋਹਣੀਆਂ ਨੇ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਡਾਰਕ ਕਲਰ ਦੇ ਵਿੱਚ ਹੈ, ਬਹੁਤ ਜ਼ਿਆਦਾ ਡਾਰਕ ਵੀ ਨਹੀਂ ਤੇ ਬਹੁਤ ਜ਼ਿਆਦਾ ਲਾਈਟ ਵੀ ਨਹੀਂ ਹੈਗਾ, ਠੀਕ ਹੈ। ਤੇ ਐ ਕਿੰਗ ਸਾਈਜ਼ ਹੈ, ਕੋਈ ਵੀ ਨਾਰਮਲ ਸਾਈਜ਼ ਨਹੀਂ ਹੈਗਾ, ਕਿੰਗ ਸਾਈਜ਼ ਦੀ ਚਾਦਰ ਹੈ ਜੀ। ਆਹ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਚਾਦਰ ਦਾ, ਬਹੁਤ ਪਿਆਰੀ ਚਾਦਰ ਹੈ, ਬਹੁਤ ਸੋਹਣੀ, ਠੀਕ ਹੈ ਜੀ। ਤੇ ਇਹਦੇ ਵਿੱਚ ਨਾ ਗੋਲ ਸਰਕਲ ਜਿਹੇ ਬਣੇ ਹੋਏ ਆ ਤੇ ਬਰਫੀ ਡਿਜ਼ਾਈਨ ਜਿਹਾ ਬਣਿਆ ਹੋਇਆ। ਤੇ ਆਹ ਹੈਗੇ ਜੀ ਇਹਦੇ ਪਿੱਲੋ, ਆਹ ਹੈਗੇ ਜੀ ਇਹਦੇ ਕਿੰਗ ਸਾਈਜ਼ ਦੇ ਹੀ ਪਿੱਲੋ ਆਣਗੇ ਜੀ, ਐਨ ਖੁੱਲੇ ਡੁੱਲੇ। ਆਹ ਦੇਖੋ ਜੀ, ਖੁੱਲੇ ਡੁੱਲੇ ਪਿੱਲੋ ਆਣਗੇ ਤੇ ਬਹੁਤ ਪਿਆਰੀਆਂ ਚਾਦਰਾਂ ਨੇ, ਬਿਲਕੁਲ ਲਗੇ ਰੇਟ ਤੇ ਚੁੱਕ ਲਓ, ਫਟਾਫਟ ਆਰਡਰ ਦੇ ਦਿਓ। ਪਰ ਨਾ ਮੈਂ ਇਹਦਾ ਬਿੱਲ ਲੱਭੂੰਗੀ, ਕਿਉਂਕਿ ਬਿਨਾਂ ਬਿੱਲ ਤੋਂ ਤਾਂ ਮੈਂ ਕਿਤੇ ਆਪ ਘਾਟਾ ਖਾ ਲਵਾਂ ਜਾਂ ਫਿਰ ਮੈਂ ਤੁਹਾਨੂੰ ਵੱਧ ਚ ਦੇ ਦਾਂ, ਤੁਹਾਡੇ ਪੈਸੇ ਮੈਂ ਖਾ ਲਵਾਂ। ਤੇ ਇਸੇ ਕਰਕੇ ਮੈਂ ਵੀ ਨਹੀਂ ਘਾਟਾ ਖਾਣਾ ਚਾਹੁੰਦੀ ਹੈਗੀ ਬਿਲਕੁਲ ਵੀ ਕਿਤੇ। ਨਾਲੇ ਤਾਂ ਮੈਂ ਲਗੇ ਰੇਟ 'ਚ ਚੁਕਾ ਰਹੀ ਹਾਂ ਤੇ ਨਾਲੇ ਫਿਰ ਮੈਂ ਘਾਟਾ ਖਾ ਲਵਾਂ, ਐਵੇਂ ਦਾ ਕੰਮ ਮੈਂ ਵੀ ਨਹੀਂ ਕਰਨਾ ਚਾਹੁੰਦੀ ਹੈਗੀ ਤੇ ਤੁਹਾਡੇ ਤੋਂ ਐਕਸਟਰਾ ਪੈਸੇ ਮੈਂ ਵੀ ਨਹੀਂ ਖਾਣਾ ਚਾਹੁੰਦੀ ਹੈਗੀ, ਠੀਕ ਹੈ ਜੀ। ਤੇ ਮੈਂ ਨਾ ਇਹਦਾ ਬਿੱਲ ਲੱਭੂੰਗੀ, ਮੈਨੂੰ ਨਾ ਦੀਵਾਲੀ ਦੀਆਂ ਸਫਾਈਆਂ ਸਫੂਈਆਂ ਕਰਨ ਕਰਕੇ ਨਾ ਇਹਦਾ ਬਿੱਲ ਨਹੀਂ ਲੱਭ ਰਿਹਾ ਹੈਗਾ। ਜਦੋਂ ਵੀ ਇਹਦਾ ਬਿੱਲ ਮਿਲ ਗਿਆ, ਉਦੋਂ ਹੀ ਮੈਂ ਤੁਹਾਨੂੰ ਮਤਲਬ ਕਿ ਉਹ ਕਰੂੰਗੀ। WhatsApp ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਪਰ ਉਂਝ ਪਹਿਲੇ ਦੱਸ ਰਹੇ ਕਿੰਗ ਸਾਈਜ਼ ਹੈ, ਥੋੜਾ ਕੋਸਟਲੀ ਹੈ, ਪਰ ਇੰਨਾ ਵੀ ਨਹੀਂ ਹੈਗਾ ਵੀ ਕੋਈ 5000 ਦੀ, ਕੋਈ 10,000 ਦੀ, ਕੋਈ ਏਦਾਂ ਨਹੀਂ ਹੈਗੀ ਜੀ, ਠੀਕ ਹੈ। ਰੇਟ ਬਿਲਕੁਲ ਜਾਇਜ਼ ਨੇ ਤੇ ਪਰ ਚਾਦਰਾਂ ਬਹੁਤ ਸੋਹਣੀਆਂ ਨੇ। ਤੇ ਹੁਣ ਆ ਗਈ ਜੀ ਵਾਰੀ ਬਿਲਕੁਲ ਸੋਬਰ ਲਾਈਟ ਕਲਰ ਦੇ ਵਿੱਚ। ਇਹ ਵੀ ਚਾਦਰ ਬਹੁਤ ਸੋਹਣੀ ਆ, ਬਿਲਕੁਲ ਮਾਊਸ ਕਲਰ ਦੀ ਹੈ, ਬਿਲਕੁਲ ਕੈਮਲ ਜਿਹਾ ਕਲਰ, ਮਿੱਟੀ ਰੰਗਾ ਜਿਹਾ, ਬਹੁਤ ਸੋਹਣਾ, ਬਹੁਤ ਸੋਹਣੀ ਚਾਦਰ ਹੈ ਜੀ। ਕਿੰਗ ਸਾਈਜ਼ ਦੀ ਹੈ। ਬਿਲਕੁਲ ਲੁੱਟ ਲੋ ਮੇਲਾ ਚਾਦਰਾਂ ਦਾ ਜਿੰਨਾ ਲੁੱਟਿਆ ਜਾਂਦਾ, ਬਿਲਕੁਲ ਲਗੇ ਰੇਟ ਤੇ। ਜੇ 1000 ਦੀ ਹੋਊਗੀ, 1000 ਦੀ ਦਵਾਂਗੇ, ਜੇ 1600 ਦੀ ਹੋਊਗੀ, 1600 ਦੀ ਦਵਾਂਗੇ। ਵੈਸੇ ਇਹਦੇ 'ਚ ਨਾ ਕਹਿਣ ਦੀ ਗੱਲ ਹੈ, 1000 ਦੀ ਇੱਕ ਵੀ ਚਾਦਰ ਨਹੀਂ ਹੈਗੀ। ਮੈਨੂੰ ਜਿੱਥੇ ਤੱਕ ਮੋਟਾ ਮੋਟਾ ਲੱਗਦਾ ਨਾ, ਇਹ ਚਾਦਰ ਨਾ ਜੀ ਆਪਣੀ ਕੋਈ ਤਾਂ ਹੈਗੀ ਹੈ ਜੀ, ਇਹ ਚਾਦਰ ਆਪਣੀ 1650, 1700 ਤੋਂ ਸਟਾਰਟ ਹੋ ਕੇ ਚਾਦਰਾਂ ਨੇ, ਠੀਕ ਹੈ ਜੀ, ਕਿਉਂਕਿ ਕਿੰਗ ਸਾਈਜ਼ ਹੈ, ਚਾਦਰ ਬਹੁਤ ਵਧੀਆ, ਜਿੱਥੇ ਵਿਛ ਗਈ ਉੱਥੇ ਵਿਛ ਗਈ, ਬੈੱਡ ਤੋਂ ਜਮਾ ਵੀ ਨਹੀਂ ਹਿੱਲੇਗੀ। ਤੇ ਇਹ ਚਾਦਰ ਥੋੜ੍ਹੀਆਂ ਕੋਸਟਲੀ ਨੇ, ਜਿਹੜੀਆਂ ਥੋੜ੍ਹੀਆਂ ਲਾਈਟ ਕਲਰ ਦੇ। ਬਾਕੀ ਸਕਰੀਨਸ਼ਾਟ ਲੈ ਲੈ ਕੇ ਮੈਨੂੰ ਪੁੱਛਿਓ, ਠੀਕ ਹੈ ਨਾ ਜੀ। ਨਹੀਂ ਤਾਂ ਫਿਰ ਉੱਥੇ ਤੋਂ ਦੁਬਾਰਾ ਭਾਈਆਂ ਕੋਲ ਨਾ ਇੱਕ ਇੱਕ ਫੋਟੋ ਲੈ ਕੇ ਜਾਵਾਂਗੀ, ਉੱਥੇ ਤੋਂ ਪਤਾ ਕਰਕੇ ਆਵਾਂ ਵੀ ਇਹ ਚਾਦਰ ਤੁਸੀਂ ਕਿੰਨੇ ਦੀ ਲਈ ਤੀ। ਜੇ ਮੈਨੂੰ ਬਿੱਲ ਮੇਰਾ ਨਾ ਮਿਲਿਆ, ਜੇ ਮਿਲ ਗਿਆ ਫਿਰ ਮੈਨੂੰ ਕੋਈ ਦਿੱਕਤ ਨਹੀਂ, ਫਿਰ ਮੈਂ ਤੁਹਾਨੂੰ ਰੇਟ ਨਾਲ ਦੀ ਨਾਲ ਦੱਸੀ ਜਾਊਂ। ਸੋਹਣੀ ਚਾਦਰ ਹੈ ਵੀ, ਬਹੁਤ ਸੋਹਣੇ ਵਿੱਚ ਫਲਾਵਰ ਨੇ। ਤੇ ਇਹਦੇ ਪਿੱਲੋ ਵੀ ਆਏ ਹੈ ਜੀ, ਐਨ ਪਿੱਲੋ ਵੀ ਨਾ ਜਿਹੜੇ ਇਹਦੇ ਹੈਗੇ ਨੇ ਨਾ, ਇੰਨੇ ਖੁੱਲੇ ਡੁੱਲੇ ਨੇ, ਕਿੰਗ ਸਾਈਜ਼ ਦੇ ਪਿੱਲੋ ਨੇ, ਬਹੁਤ ਸੋਹਣੇ ਪਿੱਲੋ ਨੇ, ਬਹੁਤ ਪਿਆਰੇ। ਚਾਦਰ ਹੈ ਇਹ, ਛੇ ਕਲੀਆ ਚਾਦਰ ਹੈ, ਬਹੁਤ ਸੋਹਣੀ ਚਾਦਰ ਹੈ। ਔਰ ਜਿੱਥੇ ਵਿਛ ਗਈ ਉੱਥੇ ਵਿਛ ਗਈ, ਐਨ ਇੰਨੀ ਕੂਲੀ, ਇੰਨੀ ਨਰਮ, ਬਹੁਤ ਸੋਹਣੀ। 100 ਦਿਨਾਂ ਦਾ ਥੱਕਿਆ, 100 ਦਿਨਾਂ ਦਾ ਥੱਕਿਆ ਹਾਰਿਆ ਬੰਦਾ, ਕਹਿੰਦੇ ਨਹੀਂ ਹੈਗੇ, 1 ਮਿੰਟ ਇਹਦੇ ਤੇ ਆਰਾਮ ਕਰ ਲਿਓ, ਥੋਂ ਸੁਸਰੀ ਵਾਂਗੂ ਸੋ ਜੂਗਾ। ਇੰਨੀ ਪਿਆਰੀ ਚਾਦਰ ਹੈ, ਬਿਲਕੁਲ ਨਾ ਪੀਚ ਪਿੰਕ ਕਲਰ ਹੈ ਇਸਦਾ, ਛੇ ਕਲੀਆ ਚਾਦਰ ਹੈ, ਸਾਰੀ ਆਲ ਓਵਰ ਡਿਜ਼ਾਈਨ ਦੇ ਵਿੱਚ ਹੈ, ਛੇ ਕਲੀਏ ਡਿਜ਼ਾਈਨ ਦੇ ਵਿੱਚ ਏਦਾਂ ਸਰਕਲ ਜੇ ਦਿਖ ਰਿਹਾ ਨਾ ਸਰਕਲ, ਬਹੁਤ ਪਿਆਰੀ ਹੈ, ਬਹੁਤ ਸੋਹਣੀ ਚਾਦਰ ਹੈ। ਤੇ ਚੁੱਕ ਲਓ, ਬਿਲਕੁਲ ਲਗੇ ਰੇਟ ਤੇ ਚਾਦਰਾਂ ਸੇਲ ਕਰੂੰਗੀ ਜੀ ਮੈਂ, ਕਿਉਂਕਿ ਇਹਦੀ ਵੀ ਬਹੁਤ ਬੜੀ ਇੱਕ ਕਹਾਣੀ ਹੈ ਨਾ ਚਾਦਰਾਂ ਦੀ। ਤੇ ਬਹੁਤ ਸੋਹਣੀਆਂ ਚਾਦਰਾਂ ਜੀ, ਬਿਲਕੁਲ ਪੀਚ ਪਿੰਕ ਕਲਰ, ਬਹੁਤ ਸੋਹਣਾ ਕਲਰ ਆ। ਸਾਡੇ ਕੋਲ ਤਾਂ ਜੀ ਕਿੰਗ ਸਾਈਜ਼ ਦੇ ਬੈੱਡ ਹੈ ਨਹੀਂ, ਨਹੀਂ ਤਾਂ ਕਿਤੇ ਇਹਨਾਂ ਚੋਂ ਇੱਕ ਚਾਦਰ ਮੈਂ ਵੀ ਰੱਖ ਲੈਂਦੀ, ਪਰ ਨਹੀਂ ਹੈਗੇ ਨਾ ਇੰਨੇ ਵੱਡੇ ਬੈੱਡ ਫਿਰ।
काफ़ी बेडशीट्स की मेरे साथ मैचिंग हो रही है।
ਹਾਂ, ਤੇ ਇਹਦੇ ਆ ਪਿੱਲੋ ਹੈ ਜੀ। ਹਰੇਕ ਬੈੱਡਸ਼ੀਟ ਦੇ ਨਾਲ ਨਾ ਇੱਕ ਇੱਕ ਜੋੜਾ ਪਿੱਲੋਆਂ ਦਾ ਵੀ ਜ਼ਰੂਰ ਆਏਗਾ। ਤੇ ਇੱਧਰ ਇਹ ਆ ਗਈ ਸ਼ਟਕੋਨ ਜੀ ਵਾਲੀ। ਕੁਛ ਘੱਟ ਰੇਟ ਵਾਲੀਆਂ ਵੀ ਹੈਗੀਆਂ ਨੇ, ਕੁਛ ਵੱਧ ਰੇਟ ਵਾਲੀਆਂ ਵੀ ਹੈਗੀਆਂ ਨੇ, ਪਰ ਹੈਗੀਆਂ ਜ਼ਰੂਰ ਨੇ। ਸਾਰਿਆਂ ਦੇ ਰੇਟ ਨਾ ਅਲੱਗ-ਅਲੱਗ ਨੇ। ਬਸ ਨਹੀਂ ਤਾਂ ਫਿਰ ਮੈਨੂੰ ਭਾਈ ਕੋਲ ਨਾ ਕੱਲੀ ਕੱਲੀ ਫੋਟੋ ਲੈ ਕੇ ਜਾਣੀ ਪਊਗੀ ਵੀ ਆਹ ਰੇਟ ਦੀ ਚਾਦਰ ਦਾ ਦੱਸੋ ਤੁਸੀਂ, ਇਹਦਾ ਕਿਆ ਰੇਟ ਲਾਇਆ ਤਾਂ ਇਹਦਾ ਕਿਆ ਰੇਟ ਲਾਇਆ ਤਾਂ। ਜੇ ਤਾਂ ਮੇਰਾ ਬਿੱਲ ਮਿਲ ਗਿਆ, ਅੱਜ ਰਾਤ ਨੂੰ ਮੈਂ ਸੋਚ ਰਹੀ ਤੇ ਸਾਰੇ ਬਿੱਲਾਂ ਦੇ ਵਿੱਚ ਨਾ ਚਾਦਰਾਂ ਦੇ ਜਿੰਨੇ ਵੀ ਬਿੱਲ ਆਏ ਵੇ, ਮੇਰੇ ਕੋਲ ਚਾਦਰਾਂ ਦੇ ਬਿੱਲ ਆਉਂਦੇ ਨੇ, ਇਹ ਸੂਟਾਂ ਵਾਲੇ ਆਉਂਦੇ ਨੇ ਬਿੱਲ। ਜੇ ਕੋਈ ਹੋਰ ਆਪਾਂ ਵਿੱਚੋਂ ਚੀਜ਼ ਲਿਆਂਦੇ ਨਾ, ਉਹਦੇ ਆਪਾਂ ਨੂੰ ਕਈ ਵਾਰ ਪੱਕੇ ਬਿੱਲ ਨਹੀਂ ਮਿਲਦੇ ਹੈਗੇ। ਇਹਨਾਂ ਚੀਜ਼ਾਂ ਦੇ ਤਾਂ ਬਿੱਲ ਆਪਾਂ ਨੂੰ ਜ਼ਰੂਰ ਮਿਲਦੇ ਨੇ। ਤੇ ਫਿਰ ਵਿੱਚੋਂ ਜੀ ਸਾਡਾ ਕੋਈ ਅਸੀਂ ਕਿਸੇ ਚੋਂ, ਤੇ ਇਹ ਬਹੁਤ ਸੋਹਣੀ ਚਾਦਰ ਹੈ ਜੀ, ਇਹ ਵੀ ਚਾਦਰ ਬਹੁਤ ਸੋਹਣੀ ਹੈ, ਗ੍ਰੇ ਤੇ ਪਿੰਕ ਕਲਰ, ਇਹ ਗ੍ਰੇ ਤੇ ਬਹੁਤ ਸੋਹਣੀ ਹੈ।
ਤੇ ਉਹ ਜਿਹੜੀ ਸਭ ਤੋਂ ਪਹਿਲਾਂ ਨੀਚੇ ਦਿਖਾਈ ਸੀ, ਉਹਦਾ ਪਿੱਲੋ ਇੱਕ ਦਿਖਾ ਕੇ ਇੱਕ ਆ ਰਹਿ ਗਿਆ, ਮੈਂ ਲੱਭ ਰਹੀ ਸੀ, ਮੈਂ ਕਿਹਾ ਪਤਾ ਨਹੀਂ ਕਿੱਧਰ ਗਿਆ, ਇੱਕ ਪਿੱਲੋ ਜ਼ਿਆਦਾ। ਤੇ ਹੁਣ ਆ ਗਈ ਜੀ ਮਲਟੀ ਸ਼ੇਡ ਦੇ ਵਿੱਚ। ਮਲਟੀ ਸ਼ੇਡ ਵਾਲੀ ਚਾਦਰ ਵੀ ਬਹੁਤ ਸੋਹਣੀ ਹੈ, ਵਿੱਚੇ ਲਾਈਟ ਕਲਰ ਹੈ, ਵਿੱਚੇ ਥੋੜੇ ਥੋੜੇ ਡਾਰਕ ਹੈ। ਇਹ ਵੀ ਚਾਦਰ ਬਹੁਤ ਪਿਆਰੀ ਹੈ, ਬਹੁਤ ਸੋਹਣੀ ਚਾਦਰ ਹੈ। ਜਿੱਥੇ ਵਿਛ ਗਈ ਉੱਥੇ ਵਿਛ ਗਈ, ਬੈੱਡ ਤੋਂ ਭੋਰਾ ਨਹੀਂ ਹਿੱਲਦੀਆਂ ਹੈਗੀਆਂ। ਬਹੁਤ ਸੋਹਣੀ ਚਾਦਰ ਹੈ ਜੀ। ਤੇ ਸਾਰੀਆਂ ਚਾਦਰਾਂ ਦੇ ਵਿੱਚ ਗੋਠ ਏਦਾਂ ਲੱਗੀ ਹੋਈ ਹੈ, ਬਿਨਾਂ ਗੋਠ ਤੋਂ ਕੋਈ ਚਾਦਰ ਨਹੀਂ ਹੈਗੀ, ਕਿਉਂਕਿ ਬਿਨਾਂ ਗੋਠ ਤੋਂ ਨਾ ਚਾਦਰਾਂ ਦੇ ਕਿਨਾਰੇ ਨਾ ਮੁੜਨ ਲੱਗ ਜਾਂਦੇ ਨੇ। ਇਹਨਾਂ ਚਾਦਰਾਂ ਦੇ ਕਿਨਾਰੇ ਨਾ ਬਿਲਕੁਲ ਵੀ ਨਹੀਂ ਮੁੜਨਗੇ। ਬਹੁਤ ਸੋਹਣੀ ਚਾਦਰ ਹੈ ਜੀ। ਤੇ ਇਹਦੇ ਵਿੱਚ ਨਾਲ ਤਾਂ ਬਰਫੀ ਦਾ ਡਿਜ਼ਾਈਨ ਵੀ ਹੈਗਾ ਤੇ ਨਾਲੇ ਗੋਲ ਚੱਕਰ ਦਾ ਡਿਜ਼ਾਈਨ ਵੀ ਹੈਗਾ। ਮੈਂ ਨਾ ਰੋਕ ਰੋਕ ਕੇ ਵੀਡੀਓ ਬਣਾ ਰਹੀ ਹਾਂ, ਤੁਸੀਂ ਕਿਸੇ ਨੇ ਵੀ ਸਕਰੀਨਸ਼ਾਟ ਵੀ ਤੁਸੀਂ ਆਰਾਮ ਨਾਲ ਲੈ ਸਕਦੇ ਆ। ਇਹ ਜੀ ਪਤਾ ਨਹੀਂ ਚੱਲ ਰਿਹਾ ਹੈਗਾ ਕਿਹੜੇ ਕਲਰ ਤੋਂ ਸ਼ੁਰੂ ਹੁੰਦੀ ਹੈ। ਇਹਦੇ ਚ ਇਹ ਮਲਟੀ ਸ਼ੇਡ ਦੀ ਹੈ, ਇਹਦੇ ਚ ਸਾਰੇ ਹੀ ਕਲਰ ਹੈਗੇ ਨੇ।
स्ट्रॉबेरी कलर है, ब्लू कलर है और ये लीची कलर है, ऑरेंज कलर है और भी है।
ਹਾਂ, ਤੇ ਇਹਦੀ ਨਾ ਬੇਬੀ ਪਿੰਕ ਕਲਰ ਦੀ ਗੋਠ ਹੈ ਜੀ, ਇਹ ਬੇਬੀ ਪਿੰਕ ਕਲਰ ਦੀ ਗੋਠ ਹੈ।
मेरे को इतनी नींद आ रही है, सो के भी।
ਤੇ ਇੱਧਰ ਆ ਗਈ ਜੀ ਚੈਰੀ ਕਲਰ ਦੀ ਚਾਦਰ। ਇਹ ਚੈਰੀ ਕਲਰ ਦੀ ਚਾਦਰ ਹੈ, ਬਹੁਤ ਪਿਆਰੀ ਹੈ। ਇਹ ਹੈਗਾ ਜੀ ਜੈਪੁਰੀ ਡਿਜ਼ਾਈਨ, ਇਹ ਜੈਪੁਰੀ ਦੇ ਵਿੱਚ ਹੈ ਜੀ। ਚੱਦਰਾਂ ਹੀ ਚੱਦਰਾਂ, ਚੱਦਰਾਂ ਹੀ ਚੱਦਰਾਂ, ਹਰ ਪਾਸੇ ਚੱਦਰਾਂ ਹੀ ਚੱਦਰਾਂ। ਬਹੁਤ ਸੋਹਣੀਆਂ, ਬਹੁਤ ਪਿਆਰੀਆਂ ਚਾਦਰਾਂ ਜੀ। ਕੱਟ ਕੇ ਕਰ ਲੈਂਦੀ। ਇਹ ਵਾਈਨ ਕਲਰ ਹੈ।
मुझे बासियां से नहीं हट रही, आपको खांसी।
ਖਾਂਸੀ ਹੋ ਗਈ ਬੱਟੇ। ਬਹੁਤ ਸੋਹਣੀ ਚੱਦਰ ਹੈ। ਇਹਨੂੰ ਇਹ ਹੁੰਦਾ ਜਿਹੜਾ ਇਹ ਵਾਲਾ ਬਰਫੀ ਡਿਜ਼ਾਈਨ ਹੁੰਦਾ ਨਾ ਥੋੜਾ ਗੁਲਾਈ ਚ, ਇਹਨੂੰ ਕਹਿੰਦੇ ਆ ਜੈਪੁਰੀ ਸਟੱਫ। ਇਹ ਜੈਪੁਰੀ ਡਿਜ਼ਾਈਨ ਦੇ ਵਿੱਚ ਹੈ ਤੇ ਵਾਈਨ ਕਲਰ ਹੈ। ਬਹੁਤ ਸੋਹਣੀ ਚੱਦਰ ਹੈ ਤੇ ਐਵੇਂ ਦੀਆਂ ਚੱਦਰਾਂ ਵਿਛੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ ਤੇ ਵਾਈਨ ਕਲਰ ਦੀ ਹੀ ਗੋਠ ਲੱਗੀ ਵੀ ਆ। ਇਹ ਨਾ ਇੱਕ ਇੱਕ ਕੰਮ ਹੋਰ ਦਿੰਦੀ ਹੈ ਜੀ, ਜਿਹੜਾ ਹੁਣ ਇਹ ਵਾਲਾ ਮੌਸਮ ਚੱਲ ਰਿਹਾ ਨਾ ਕੱਤਕ ਦਾ, ਨੀਂਦ ਆ ਗਈ। ਜਿਹੜਾ ਕੱਤਕ ਦਾ ਮਹੀਨਾ ਚੱਲ ਰਿਹਾ ਨਾ, ਇਸ ਬੈੱਡ ਸ਼ੀਟ ਨੂੰ ਨਾ ਆਪਾਂ ਬਲੈਂਕਟ ਦੇ ਤੌਰ ਤੇ ਵੀ ਇਸਤੇਮਾਲ ਕਰ ਸਕਦੇ ਹਾਂ।
कत्तक के बाद माघ आएगा।
ਹੈਂ?
माघ का महीना आएगा।
ਮੱਘਰ।
मग्गर, फिर संक्रांत का।
ਆਏ ਹਾਏ ਨੀ, ਦੇਖ ਲੈ ਮੇਰੀ ਕੁੜੀ ਦੇ ਚੱਜ। ਕਹਿੰਦੀ ਦੇਖ ਲਓ ਹੁਣ ਤੁਸੀਂ ਸੁਣਿਆ ਨਹੀਂ ਹੋ, ਕਹਿੰਦੀ ਕੱਤਕ ਦੇ ਬਾਅਦ ਮਾਘ, ਮਾਘ ਦੇ ਬਾਅਦ ਸੰਗਰਾਂਦ। ਸੰਗਰਾਂਦ ਤਾਂ ਹਰੇਕ ਮਹੀਨੇ ਚ ਆਉਂਦੀ ਹੈ ਬੇਟੇ, ਇੱਕ ਵਾਰੀ। ਇੱਕ ਵਾਰੀ ਮੱਸਿਆ ਆਉਂਦੀ ਹੈ, ਇੱਕ ਵਾਰੀ ਸੰਗਰਾਂਦ ਆਉਂਦੀ ਹੈ, ਇੱਕ ਵਾਰੀ ਪੂਰਨਮਾਸ਼ੀ ਆਉਂਦੀ ਹੈ, ਤਿੱਥਾਂ ਬਦਲਦੀਆਂ ਨੇ। ਠੀਕ ਹੈ, ਉਹ ਤਾਂ ਇੱਕ ਤਿੱਥ ਹੁੰਦੀ ਹੈ ਸੰਗਰਾਂਦ ਨਾ, ਇੱਕ ਤਿੱਥ ਹੁੰਦੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਸੰਗਰਾਂਦ ਦਾ ਮਹੀਨਾ ਮਨਾਇਆ ਜਾਂਦਾ ਹੈ, ਉਹ ਹੁੰਦਾ ਹੈ।
<laughs> हंसी आ रही है।
ਕਲਰ ਦੇਖੋ, ਹੁਣ ਹੈਗਾ ਕੱਤਕ, ਫੇਰ ਆਏਗਾ ਮੱਘਰ, ਫੇਰ ਚੜ੍ਹੇਗਾ ਪੋਹ, ਫਿਰ ਮਾਘ, ਫਿਰ ਫੱਗਣ, ਚੇਤ, ਵਿਸਾਖ, ਜੇਠ, ਹਾੜ, ਐਦਾਂ ਆਣਗੇ। ਫਿਰ ਘੁੰਮ ਘੁਮਾ ਕੇ ਫਿਰ ਕੱਤਕ ਆ ਜਾਏਗਾ, ਯਾਨੀ ਕਿ ਸਾਉਣ ਭਾਦੂਆਂ ਤੇ ਬਾਅਦ, ਠੀਕ ਹੈ ਨਾ, ਸੂਸੂਆਂ ਤੇ ਬਾਅਦ।
जब जनवरी फरवरी नहीं बनती तो ऐसे।
ਜਨਵਰੀ ਫਰਵਰੀ ਕਹਿੰਦਾ ਬੇਟੇ ਪੋਹ ਮਾਘ, ਪੋਹ ਮਾਘ ਦੀਆਂ।
नहीं, जब जनवरी फरवरी नहीं बनते तो लोग ऐसे बोलते होंगे, अब माघ चल रही है, फिर संक्रांत।
ਹਾਂ ਬੇਟੇ, ਪਹਿਲਾਂ ਕੋਈ ਦਸੰਬਰ ਨਹੀਂ ਕਹਿੰਦਾ ਹੁੰਦਾ ਤਾਂ ਕੋਈ ਨਵੰਬਰ ਨਹੀਂ ਕਹਿੰਦਾ ਹੁੰਦਾ, ਸਾਰੇ ਲੋਕ ਕਹਿੰਦੇ ਹੁੰਦੇ ਤੇ ਕੱਤਕ ਆ, ਇੱਥੇ ਤੱਕ ਕੱਤਕ ਦਾ ਮਹੀਨਾ, ਇੱਥੇ ਤੱਕ
अंग्रेज बन गए इंडिया वाले भी।
ਇੱਥੇ ਤੱਕ ਮੱਘਰ। ਫੇਰ ਅੱਛਾ ਟਾਈਮ ਪੀਸ ਨਹੀਂ ਹੁੰਦੇ ਤੇ ਘਰਾਂ ਦੇ ਵਿੱਚ, ਜਦ ਮੈਂ ਬਹੁਤ ਛੋਟੀ ਹੁੰਦੀ ਸੀ, ਸਾਡੇ ਘਰ ਟਾਈਮ ਪੀਸ ਨਹੀਂ ਹੁੰਦਾ ਤਾਂ ਸਾਡੇ ਨਾਲ ਵਿਹੜਾ ਹੁੰਦਾ ਤਾਂ ਉੱਥੇ ਜਦੋਂ ਪਹਿਲੀਆਂ ਦੋ ਇੱਟਾਂ ਤੇ ਧੁੱਪ ਆਉਂਦੀ ਹੁੰਦੀ ਤੇ ਉਸ ਸਮੇਂ ਸਾਡੇ ਨਾ ਪਹਿਲੀਆਂ ਦੋ ਇੱਟਾਂ ਤੇ ਅਸੀਂ ਚਾਹ ਰੱਖਦੇ ਹੁੰਦੇ ਤੇ ਤੀਏ ਪਹਿਰ ਦੀ ਚਾਹ। ਮੰਮੀ ਕਹਿੰਦੇ ਹੁੰਦੇ ਤੇ ਹੁਣ ਤੀਆ ਪਹਿਰ ਹੋ ਗਿਆ ਵੀ ਦੋ ਇੱਟਾਂ ਤੇ ਧੁੱਪ ਆ ਗਈ ਆ, ਹੁਣ ਚਾਹ ਬਣਾਏਂਗੇ। ਜੇ ਉਦੋਂ ਉੱਪਰ ਟੱਪ ਲੈਂਦੀ ਹੁੰਦੀ ਤੀ, ਯਾਨੀ ਕਿ ਪੰਜ ਜਾਂ ਛੇ ਇੱਟਾਂ ਤੇ ਆ ਜਾਂਦੀ ਹੁੰਦੀ ਸੀ, ਫਿਰ ਸ਼ਾਮ ਦਾ ਸਮੇਂ ਹੋ ਜਾਂਦਾ ਤਾ, ਯਾਨੀ ਕਿ ਰੋਟੀ ਪਾਣੀ ਦਾ। ਫਿਰ ਮੰਮੀ ਕਹਿੰਦੀ ਹੁੰਦੀ ਸੀ ਵੀ ਹੁਣ ਸਬਜ਼ੀ ਬਣਾਉਣ ਦਾ ਟਾਈਮ ਹੋ ਗਿਆ, ਯਾਨੀ ਕਿ ਪਿੰਡਾਂ ਦੇ ਵਿੱਚ ਜਿਵੇਂ 2:30-3 ਵਜੇ ਚਾਹ ਬਣਦੀ ਆ।
दोपहर की चाय क्या शाम की?
ਤੂੰ ਤਾਂ ਮੈਨੂੰ ਵੀ ਨੀਂਦ ਲਈ ਜਾਂਦੀ ਹੈ।
अब मैंने क्या करा?
ਤੇ ਐਦਾਂ ਹੀ ਹੁੰਦਾ ਜੀ, ਆਹੀ ਕੁਛ ਸੀ। ਹੁਣ ਸਾਰਾ ਮਾਡਰਨ ਜ਼ਮਾਨਾ ਆ ਗਿਆ, ਹੁਣ ਇੱਕ ਇੱਕ ਘਰ ਦੇ ਵਿੱਚ 10-10, ਪੰਜ ਪੰਜ ਆਹ ਟਾਈਮ ਪੀਸ ਲੱਗੇ ਨੇ, ਕਿਉਂਕਿ ਕਈ ਕਈ ਰੂਮ ਹੁੰਦੇ ਨੇ, ਹਰ ਇੱਕ ਰੂਮ ਦੇ ਵਿੱਚ ਟਾਈਮ ਪੀਸ, ਹਰ ਇੱਕ ਸਰਾਣੇ ਦੇ ਕੋਲ, ਹਰ ਇੱਕ ਸਰਾਣੇ ਦੇ ਨੀਚੇ ਤੁਹਾਨੂੰ ਮੋਬਾਈਲ ਮਿਲੇਗਾ, ਸਰਾਣੇ ਦੇ ਨੀਚੇ ਨਹੀਂ ਮਿਲੇਗਾ, ਹੱਥ 'ਚ ਮਿਲੇਗਾ, ਹਨਾ? ਕੱਲੇ ਕੱਲੇ ਜੀ ਕੋਲ ਆਪਣਾ ਟਾਈਮ ਪੀਸ ਕੰਨੀ ਦੇਖਣ ਦੀ ਲੋੜ ਨਹੀਂ ਪੈਂਦੀ, ਹਰ ਕੋਈ ਮੋਬਾਈਲ ਦੇ ਵਿੱਚ ਟਾਈਮ ਨੋਟ ਕਰ।
कौन कहते, तेरा त्रिगुण व्लॉग नहीं बनाता जो वो लड़का, वो तेरा त्रिगुण, त्रिगुण सैजल के साथ, वो क्या कहता, कहता हमारे घर में घड़ी तो है ही नहीं, मोबाइल ही है।
ਹਾਂ, ਉਹ ਬਟ ਉਹਨਾਂ ਨੇ ਘਰ ਸ਼ਿਫਟ ਕਰਨਾ ਤਾਂ ਨਾ, ਇਸ ਕਰਕੇ ਉਹਨਾਂ ਨੇ ਟਾਈਮ ਪੀਸ ਲਿਆ ਹੀ ਨਹੀਂ ਹੈਗਾ ਤਾਂ।
उनको गिफ्ट ही आ गया।
ਹਾਂ, ਤੇ ਆਹ ਹੈਗੀ ਜੀ ਵਾਈਨ ਕਲਰ ਦੀ ਬੈੱਡਸ਼ੀਟ, ਬਹੁਤ ਬਹੁਤ ਸੋਹਣੀ ਬੈੱਡਸ਼ੀਟ ਆ। ਜਿਸ ਕਿਸੇ ਨੇ ਵੀ ਲੈਣੀ ਆ, ਉਹੀ ਉਹੀ ਭੈਣ ਭਾਈ ਨਾ ਆਪਣੀ ਆਪਣੀ ਬੈੱਡਸ਼ੀਟਾਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ ਤੇ ਆਪਾਂ ਤੁਹਾਨੂੰ ਰੇਟ ਦੱਸ ਦਾਂਗੇ, ਫਿਰ ਤੁਹਾਨੂੰ ਜ਼ਰੂਰ ਭੇਜਾਂਗੇ। ਮੈਂ ਲਗੇ ਰੇਟ ਹੀ ਦਊਂਗੀ, ਮੈਂਨੇ ਘਰ ਨਹੀਂ ਰੱਖਣੀਆਂ ਹੈਗੀਆਂ ਜੀ। ਐਡਾ ਢੇਰ ਬੈੱਡਸ਼ੀਟਾਂ ਦਾ, ਇਹ ਸਾਰੀਆਂ ਤੁਹਾਨੂੰ ਸੇਲ ਕਰਨ ਵਾਸਤੇ ਹੀ ਲਿਆਂਦੀਆਂ ਹੋਈਆਂ ਨੇ ਤੇ ਤੁਸੀਂ ਮੈਨੂੰ ਫਟਾਫਟ ਇਹਨਾਂ ਦੇ ਦੱਸ ਦਿਓ। ਪੈਸੇ ਚਲੀਆਂ ਗਈਆਂ। ਇਹਦੀਆਂ ਜਿਹੜੀਆਂ ਰਜਾਈਆਂ ਨੇ ਨਾ, ਬਹੁਤ ਸੋਹਣੀਆਂ ਨੇ। ਮੈਨੂੰ ਇੰਨੀ ਜ਼ਿਆਦਾ, ਮਤਲਬ ਕਿ ਇੰਨਾ ਪਿਆਰ ਮਿਲਿਆ। ਇੱਕ ਭੈਣ ਨੇ ਆਪਣੇ ਨਾ ਸਾਊਥ ਕੋਰੀਆ ਦੇ ਵਿੱਚ ਰਜਾਈ ਭੇਜੀ ਆ। ਉਹ ਕਹਿੰਦੇ ਵੀ ਮੋਨਿਕਾ, ਇੰਨੀ ਜ਼ਿਆਦਾ ਵਧੀਆ ਰਜਾਈ ਆ, ਸਾਊਥ ਕੋਰੀਆ ਦੇ ਵਿੱਚ ਇਸ ਟਾਈਮ ਨਾ ਇੰਨੀ ਜ਼ਿਆਦਾ ਠੰਡ ਪੈ ਰਹੀ ਆ, ਬਹੁਤ ਜ਼ਿਆਦਾ ਠੰਡ ਪੈ ਰਹੀ ਆ।
ਤੇ ਭੈਣ ਨੇ ਨਾ ਇਹਦੇ ਨਾਲ ਦੀ ਰਜਾਈ ਮੰਗਾਈ ਹੈ। ਇਹ ਉਸ ਰਜਾਈ ਦੇ ਨਾਲ ਆਪਾਂ ਨੇ ਬੈੱਡ ਸ਼ੀਟ ਮਿਲਾ ਕੇ ਲਿਆਂਦੀ ਹੋਈ ਸੀ। ਤੁਸੀਂ ਡਿਜ਼ਾਈਨ ਦੇਖੋ, ਕਿੰਨਾ ਸੋਹਣਾ ਉੱਭਰਿਆ ਉੱਭਰਿਆ ਡਿਜ਼ਾਈਨ ਹੈ, ਹਨਾ Sanjna? ਸੋਹਣਾ।
मिट्टी में जैसे डिजाइन बनाए हो।
ਹਾਂ, ਜਿਵੇਂ ਮਿੱਟੀ ਦੇ ਵਿੱਚ ਨਾ ਆਪਾਂ ਉੱਭਰਿਆ ਉੱਭਰਿਆ ਡਿਜ਼ਾਈਨ ਬਣਾ ਦਿੰਦੇ ਆ, ਉਦਾਂ ਉਦਾਂ ਹੀ ਆਹ ਏ ਬੈੱਡ ਸ਼ੀਟ ਹੈ। ਬਹੁਤ ਸੋਹਣੀ ਕਿੰਗ ਸਾਈਜ਼ ਦੀ ਬੈੱਡ ਸ਼ੀਟ ਹੈ। ਔਰ ਜਿੱਥੇ ਵਿਛ ਗਈ ਨਾ, ਉੱਥੇ ਵਿਛ ਗਈ, ਹਿੱਲੇਗੀ ਨਹੀਂ ਬਿਲਕੁਲ ਵੀ, ਕਿਉਂਕਿ ਇਹਦੇ ਨੀਚੇ ਨਾ ਟੈਕਸਚਰ ਕੱਪੜਾ ਲੱਗਿਆ ਹੋਇਆ ਹੈ। ਤੇ ਬਹੁਤ ਸੋਹਣੀ ਬੈੱਡ ਸ਼ੀਟ ਹੈ। ਇਹ ਜਿਹੜੀ ਤੁਹਾਨੂੰ ਨੀਚੇ ਦਿਖਾਈ ਹੈ ਨਾ,
ओ तेरी।
ਦੇਖ ਲਿਆ ਜੀ ਡਿਜ਼ਾਈਨ? ਜਿਹੜੀ ਤੁਹਾਨੂੰ ਨਾ ਉਹ ਦਿਖਾਈ ਹੈ ਨੀਚੇ ਬੇਬੀ ਪਿੰਕ ਕਲਰ ਦੀ, ਇਹ ਨਾ ਪੀਚ ਪਿੰਕ ਦੀ, ਉਹ ਬੈੱਡ ਸ਼ੀਟ ਤੇ ਇਹ ਬੈੱਡ ਸ਼ੀਟ ਦਾ ਨਾ ਸੇਮ ਰੇਟ ਹੈ, ਮੈਨੂੰ ਆ ਵੀ ਪਤਾ ਹੈ, ਕਿਉਂਕਿ ਇਹ ਬੈੱਡ ਸ਼ੀਟ ਹੈ ਨਾ ਆਪਾਂ ਨੇ ਰਜਾਈਆਂ ਨਾਲ ਮਿਲਾ ਕੇ ਲਈਆਂ ਸੀ। ਤੇ ਬਹੁਤ ਸੋਹਣੀ ਬੈੱਡ ਸ਼ੀਟ ਹੈ ਜੀ, ਬਹੁਤ ਪਿਆਰੀ। ਤੇ ਆਹ ਹੈਗੇ ਜੀ ਇਹਦੇ ਪਿੱਲੋ ਕਵਰ, ਇੰਨੇ ਸੋਹਣੇ ਆ। ਪਿੱਛੇ ਤੋਂ ਆਣਗੇ ਜੀ ਪਲੇਨ। ਐਡਾ ਐਡਾ ਸਾਈਜ਼ ਹੈ ਪਿੱਲੋਆਂ ਦਾ, ਬਹੁਤ ਵੱਡਾ ਵੱਡਾ। ਦੇਖੀ ਵਿੱਚ ਵੀ ਐਨ ਬੜਾ ਕਿੱਥੇ ਤੱਕ।
कोई आपको कह रहा था कि हमारे पिल्लो नहीं आते, ये आ जाएंगे उनके। बस मम्मी, मैं हट गई हूँ अब।
ਹਲਕਾ ਚਾਹ ਪੀ ਲਈ ਥੀ।
फिर भी नहीं आपको हट रही। 12।
ਲੈ ਕੇ ਨਾ ਪਛਤਾਏਗਾ ਨਹੀਂ ਕਿ ਸਾਡਾ 2500 ਲੱਗ ਗਿਆ, ਕਿ ਸਾਡਾ 1600 ਲੱਗ ਗਿਆ, ਕਿ ਸਾਡਾ 3000 ਲੱਗ ਗਿਆ। ਬਿਲਕੁਲ ਨਹੀਂ ਪਛਤਾਉਂਗੇ, ਕਿਉਂਕਿ ਜਿਹੋ ਜਿਹੀ ਚੀਜ਼ ਹੈ, ਉਹੋ ਜਿਹਾ ਹੀ ਰੇਟ ਹੈ। ਪਰ ਨਾ ਮੈਂ ਇਹਦੇ ਵਿੱਚੋਂ ਕੋਈ 100-50 ਰੁਪਇਆ ਵੀ ਨਹੀਂ ਰੱਖੂੰਗੀ, ਬਸ ਇਹ ਨਾ ਕੱਢਣ ਦੀ ਕਰ ਰਹੀ ਹਾਂ ਵੀ ਨਿਕਲ ਜਾਣ। ਬੈੱਡ ਸ਼ੀਟਾਂ ਬਹੁਤ ਸੋਹਣੀਆਂ ਨੇ ਸਾਰੇ, ਕਿਤੇ ਕੋਈ ਟੋਕ ਕੋਈ ਕੁਛ ਨਹੀਂ ਹੈਗਾ। ਸਾਰਾ ਮਾਲ ਨਾ ਮੈਂਨੇ ਚੈੱਕ ਕਰਕੇ ਪਾਇਆ ਹੋਇਆ ਵੀ ਕਿਤੇ ਵੀ ਕੋਈ ਟੋਕ ਨਹੀਂ, ਕੁਛ ਨਹੀਂ। ਬੈੱਡ ਸ਼ੀਟ ਬਹੁਤ ਵਧੀਆ ਹੈ।
ਐਂਡ ਕਰ
ਰੰਗ ਸਾਰੀਆਂ ਦੇ ਪੱਕੇ ਨੇ, ਕਿਸੇ ਵੀ ਬੈੱਡ ਸ਼ੀਟ ਦਾ ਕਿਤੇ ਵੀ ਰੰਗ ਨਹੀਂ ਨਿਕਲੇਗਾ। ਬਹੁਤ ਸੋਹਣੀਆਂ ਬੈੱਡ ਸ਼ੀਟਾਂ ਨੇ। ਤੇ ਉਹੀ ਗੱਲ ਆ, ਇਹਨਾਂ ਨੂੰ ਆਪਾਂ ਬਲੈਂਕਟ ਦੇ ਤੌਰ ਤੇ ਵੀ ਇਸਤੇਮਾਲ ਕਰ ਸਕਦੇ ਹਾਂ। ਨਾ ਦੇਖੀ ਕਰਦੇ ਆ, ਮੇਰੀ ਹੱਥ ਬੰਨ੍ਹ ਕੇ ਵੀਡੀਓ, ਹੱਥ ਬੰਨ੍ਹ ਕੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੰਨੇ ਵਿਊਜ਼ ਮੇਰੇ ਘੱਟ ਆਣੇ ਸ਼ੁਰੂ ਹੋ ਗਏ। ਦੇਖੋ ਜੀ, ਮੇਰਾ ਵੀ ਤਾਂ ਦਿਲ ਕਰਦਾ ਵੀ ਮੈਨੂੰ ਵੀ YouTube ਦੀ ਅਰਨਿੰਗ ਹੋਣ ਲੱਗ ਜਾਵੇ। ਸਿਰਫ ਥੋੜਾ ਜਿਹਾ ਰਹਿ ਗਿਆ ਪ੍ਰੋਸੈਸ। ਜੇ ਤੁਸੀਂ ਚਾਹੋ ਨਾ, ਤੁਸੀਂ 2 ਦਿਨਾਂ 'ਚ ਉਹ ਪ੍ਰੋਸੈਸ ਪੂਰਾ ਕਰਵਾ ਸਕਦੇ ਆ, ਬਿਲਕੁਲ ਥੋੜਾ ਜਿਹਾ। ਤੇ ਆਪਾਂ ਲੁਕਾਉਣ ਵਾਲੇ ਬੰਦੇ ਨਹੀਂ ਹੈਗੇ, ਆਪਾਂ ਝੱਟ ਤੁਹਾਨੂੰ ਦੱਸਾਂਗੇ ਵੀ ਆਪਣੀ ਕਿੰਨੀ YouTube ਦੀ ਅਰਨਿੰਗ ਹੋਈ ਹੈ ਤੇ ਕਿੰਨੇ ਹੋ ਗਏ। ਬਸ ਥੋੜਾ ਜਿਹਾ ਪ੍ਰੋਸੈਸ ਰਹਿ ਗਿਆ, ਜਿੱਦਣ ਵੀ ਉਹ ਪੂਰਾ ਹੋ ਗਿਆ, ਉਦਣ ਮੈਨੂੰ YouTube ਦੀ ਅਰਨਿੰਗ ਆਉਣ ਲੱਗ ਜੂਗੀ। ਇਹਦੇ ਵਿੱਚ ਨਾ ਸਿਰਫ ਤੁਹਾਡੇ ਸਹਿਯੋਗ ਦੀ ਲੋੜ ਹੈ। ਅੱਜ ਵੀਡੀਓ ਨੂੰ ਦੱਬ ਕੇ ਲਾਈਕ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਕਮੈਂਟ ਕਰ ਦਿਓ ਤੇ ਦੱਬ ਕੇ ਮੈਨੂੰ ਵਲੌਗ ਪੂਰੇ ਦਾ ਪੂਰਾ ਦੇਖਿਓ, ਕੋਈ ਵੀ ਸਕਿਪ ਨਾ ਕਰਿਓ।
सबको बाय बाय। और अगर किसी ने बेडशीट लेनी है, वो व्हाट्सएप पे कांटेक्ट करके हमें डिज़ाइन भेज। बाकी मम्मी ने कुछ
ਚਲੋ ਜੀ, ਹੁਣ ਬੋਲੋ ਸਾਰੇ ਜਾਣੇ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ।